ਕਸਾਨਾਂ ਦਾ ਇਕਾ ਜਿੰਦਾਬਾਦ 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 ਕਸਾਨਾਂ ਦੀਆਂ ਫਸਲਾਂ ਤੇ ਕੱਟ ਨਹੀਂ ਲਗਣਨ ਦੇਾਂਗੇ ਨਹੀਂ ਲਗਣਨ ਦੇਾਂਗੇ ਕਸਾਨਾਂ ਦੀਆਂ ਫਸਲਾਂ ਤੇ ਕੱਟ ਨਹੀਂ ਲਗਣਨ ਦੇਾਂਗੇ ਨਹੀਂ ਲਗਣਨ ਦੇਾਂਗੇ ਦੀ ਪ੍ਰਸ਼ਾਸਨ ਨੂੰ ਮੁਰਦਾਬਾ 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 ਨਾ ਨਾ ਮਜ਼ਦੂਰਾਂ ਦਾ ਇਕ ਜਿੰਦਾਬਾ ਜਿੰਦਾਬਾਗੇ ਨਹੀਂ ਲਗਣ ਦੇਵਾਂਗੇ ਖਤਰਾਂ ਨੂੰ ਘਟ ਨਹੀਂ ਲਗਣ ਦੇਵਾਂਗੇ ਨਹੀਂ ਲਗਣ ਦੇਵਾਂਗੇ ਨਹੀਂ ਲਗਣ ਦੇਵਾਂਗੇ ਸਹੀ ਜੀ ਬਲਦਾਸ ਖੋਣ ਵਾਲਾ ਪ੍ਰਸ਼ਾਸਨ ਮੁਰਦਾਬਾ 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 ਰੋਟੀ ਚ ਭਾਈਵਾਲ ਪ੍ਰਸ਼ਾਸਨ ਮੁਰਦਾਬਾ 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 ਸਹੀ ਜੀ ਅੱਜ ਦੋਨਾਂ ਜਥੇਬੰਦੀਆਂ ਲੋ ਹਾਰਤਿਕ ਸੰਜੋਣੀ ਕ੍ਰਾਂਤੀਕਾਰੀ ਤੇ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਮ ਵੱਲੋਂ ਫਤੇਗੜ ਚੂੜੀਆਂ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਮਾਰਕੀਟ ਕਮੇਟੀ ਦਾ ਦਫ਼ਤਰ ਇੱਥੇ 11 ਵਜੇ ਤੋਂ ਲੈ ਕੇ ਆਪਾਂ ਇੱਥੇ ਬਿਲਕੁਲ ਸ਼ਾਂਤਮਈ ਰੋਸ ਧਰਨੇ ਤੇ ਬੈਠੇ ਆਂ ਉਹ ਰੋਸ ਧਰਨਾ ਅਸੀਂ ਇਸ ਕਰਕੇ ਦੇ ਰਹੇ ਆਂ ਕਿ ਅਸੀਂ ਪਿਛਲੀ ਦਿਨੀ ਸਾਨੂੰ ਮੰਡੀ 'ਚ ਪਤਾ ਲੱਗਾ ਵੀ ਇੱਥੇ ਬਹੁਤ ਸਾਰਾ ਫੇਰ ਪਿਛਲੇ ਸਾਲ ਵਾਂਗੂ ਪਰਮਲ ਦੇ ਉੱਤੇ ਘੱਟ ਲੱਗ ਰਿਹਾ ਜਿਹੜੇ ਆਰਓ ਨੇ 150 ਰੁਪਏ ਤੋਂ ਲੈ ਕੇ 2.5 300 ਰੁਪਏ ਤੱਕ ਪ੍ਰਤੀ ਕੁਇੰਟਲ ਘੱਟ ਲਾ ਰਹੇ ਨੇ ਅਸੀਂ ਉਦੋਂ ਦੋਨੋਂ ਜਥੇਬੰਦੀਆਂ ਵੱਲੋਂ ਚੇਅਰਮੈਨ ਮਾਰਕੀਟ ਕਮੇਟੀ ਨੂੰ ਮਿਲੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕੱਟ ਨਹੀਂ ਲਗਣਦੇ ਆਂਗੇ ਪਰ ਫਿਰ ਵੀ ਮੈਨੂੰ ਦੋ ਦਿਨ ਦਾ ਸਮਾਂ ਦੇ ਦਿਓ ਮੈਂ ਡੀਸੀ ਗੁਰਦਾਸਪੁਰ ਨਾਲ ਗੱਲ ਕਰਾਂ ਅਸੀਂ ਦੋ ਦਿਨ ਦਾ ਸਮਾਂ ਦੇ ਕੇ ਅੱਜ ਤੀਜੇ ਦਿਨ ਆਏ ਆਂ ਤੀਜੇ ਦਿਨ ਵੇਖੋ ਜੀ ਅਸੀਂ ਹੁਣ ਲਗਭਗ 2 ਵਜੇ ਚੱਲੇ ਆ 11 ਵਜੇ ਤੋਂ ਲੈ ਕੇ ਤੇ 2 ਵਜੇ ਤੱਕ ਬੈਠੇ ਆਂ ਸਾਡੀ ਮੰਗ ਆ ਵੀ ਜਿਹੜੀ ਕਿਸਾਨਾਂ ਨੇ ਆਪਣੀ ਖੂਨ ਪਸੀਨੇ ਨਾਲ ਖਰਪਾਲੀ ਆ 6 ਮਹੀਨੇ ਉਹਨੂੰ ਅੱਜ ਐਡਾ ਵੱਡਾ ਕਟ ਲਾ ਕੇ ਤੇ ਉਹਦਾ ਬਹੁਤ ਤਕੜਾ ਨੁਕਸਾਨ ਕੀਤਾ ਜਾ ਰਿਹਾ ਇਸੇ ਤਰ੍ਹਾਂ ਬੇਮੌਸਮੀ ਬਾਰਿਸ਼ ਹੋਣ ਕਰਕੇ ਝੋਨੇ ਦਾ ਰੰਗ ਕਹਿੰਦੇ ਬਦਰੰਗ ਹੋ ਗਿਆ ਉਹਨੂੰ ਵੀ ਕਟ ਲਈ ਜਾ ਰਹੀ ਆ ਸਾਡੀ ਮੰਗ ਆ ਵੀ ਜਿਹੜੇ ਸੇਲ ਜਿਹੜੀ ਆ ਅਸਲ 'ਚ ਅਸੀਂ ਸਮਝਦੇ ਆ ਵੀ ਜਿਹੜੀ ਸੇਲ ਆ ਉਹ ਤੇ ਇੱਕ ਬਹਾਨਾ ਆ ਸਰਕਾਰ ਅਸਲ 'ਚ ਫਸਲ ਖਰੀਦਣਾ ਹੀ ਨਹੀਂ ਚਾਹੁੰਦੀ ਝੋਨਾ ਖਰੀਦਣਾ ਹੀ ਨਹੀਂ ਚਾਹੁੰਦੀ ਅਸੀਂ ਕਹਿੰਨੇ ਆ ਵੀ ਜਿਹੜਾ ਸੇਲ ਦੇ ਵਿੱਚ ਢਿੱਲ ਦੇ ਕੇ ਬੇਮੌਸਮੀ بارش ਹੋਣ ਕਰਕੇ ਤੇ ਢਿੱਲ ਦਿੱਤੀ ਜਾਏ ਤੇ ਕਿਸਾਨਾਂ ਦਾ ਜਿੱਥੇ 17 ਮੌਚਰ ਦੀ ਗੱਲ ਕੀਤੀ ਜਾਂਦੀ ਆ ਉੱਥੇ ਉਹਨੂੰ ਘੱਟ ਤੋਂ ਘੱਟ 20 ਕੀ ਤੱਕ ਖੜਿਆ ਜਾਏ ਤੇ ਉਹਨਾਂ ਦਾ ਝੋਨਾ ਜਿਹੜਾ ਪੂਰੇ ਰੇਟ ਤੇ ਉਹਨਾਂ ਨੂੰ ਸਹੀ ਰੇਟ ਦਿੱਤਾ ਜਾਵੇ ਇੱਥੇ ਜਿਹੜਾ ਜਿਹੜੇ ਦਾਣੇ ਬਦਰੰਗ ਹੋ ਗਿਆ ਇਹਦੇ ਪਿੱਛੇ ਵੀ ਚਲੋ ਕਿਸਾਨ ਦਾ ਕੋਈ ਕਸੂਰ ਨਹੀਂਗਾ ਕਿਸਾਨ ਨੇ ਖੇਤੀਬਾੜੀ ਵਾਲੇ ਦਫ਼ਤਰਾਂ ਚੋਂ ਵੀ ਲਿਆ ਆ ਇਹ ਕਹਿੰਦੇ ਆ ਵੀ ਜਿਹੜੀ ਹਲਦੀ ਰੋਗ ਆ ਜਾਂ ਬਦਰੰਗ ਦਾਣੇ ਆ ਇਹ ਚਾਹੇ ਤੇ ਬਿਮਾਰੀ ਨਾਲ ਹੋਇਆ ਤੇ ਚਾਹੇ ਜਿਹੜੇ ਆ ਇਹ ਮੌਸਮੀ بارش ਕਰਕੇ ਉਹਦੇ ਜਿਵੇਂ ਚਾਹੁੰਨੇ ਆ ਵੀ ਸਰਕਾਰ ਢੇਲੇ ਦੇਵੇ ਦਾਣਿਆਂ ਦੀ ਗਿਣਤੀ ਵਧਾ ਦੇ ਬਦਰੰਗ ਦਾਣਿਆਂ ਦੀ ਤੇ ਉਹਨੂੰ ਢੇਲੇ ਦੇ ਕੇ ਪੂਰਾ ਰੇਟ ਦਿੱਤਾ ਜਾਵੇ ਨਾਲ ਦੀ ਨਾਲ ਸਾਡੀ ਇਹ ਆ ਵੀ ਐਰ ਕੀ ਜਿਹੜੀ ਆ ਪ੍ਰਸ਼ਾਸਨ ਆ ਬੜਾ ਸਰਗਰਮ ਹੋਇਆ ਆ ਵੀ ਕਿਸਾਨ ਜਿਹੜੇ ਆ ਪਰਾਲੀ ਨੂੰ ਅੱਗ ਲਾਉਂਦੇ ਆ ਅਸੀਂ ਬਿਲਕੁਲ ਪਰਾਲੀ ਨੂੰ ਅੱਗ ਲਾਉਣ ਦੇ ਹੱਕ ਜ ਨਹੀਂ ਕਿਸਾਨ ਵੀ ਕਿਉਂਗਾ ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਨੇ ਖੁਦ ਅਸੀਂ ਪਰਾਲੀ ਖੇਤ ਚ ਜੂਣੇ ਆ ਅਸੀਂ ਚਾਹੁੰਦੇ ਆਂ ਕਿ ਸਰਕਾਰ ਇਹਦਾ ਕੋਈ ਪ੍ਰਬੰਧ ਕਰੇ ਅਸੀਂ ਅੱਜ ਇੱਕਾ ਫਾਰਮ ਲੈ ਕੇ ਆਏ ਆਂ ਅਸੀਂ ਇਥੇ ਅਰਜੀ ਦਿਆਂ ਕਰਾਂ ਕਰੇ ਕਿ ਅਸੀਂ ਅੱਜ ਝੋਨਾ ਕੱਟ ਲਿਆ ਅਸੀਂ 5 ਤੋਂ 7 ਦਿਨ ਦਾ ਸਮਾਂ ਦਿੰਨੇ ਆਂ ਸਰਕਾਰ ਉਹਦੀਆਂ ਗੱਠਾ ਬਣਾ ਲੇ ਸਰਕਾਰ ਜਿੱਦਾਂ ਮਰਜ਼ੀ ਉਹਨੂੰ ਬਰਾਲੀ ਦਾ ਪ੍ਰਬੰਧ ਕਰਦੇ ਚੁੱਕ ਕੇ ਲੈ ਜਾਵੇ ਜੇ ਉਹ 5-7 ਦਿਨਾਂ 'ਚ ਨਹੀਂ ਚੁੱਕਦੀ ਫਿਰ ਕਿਸਾਨ ਨੇ ਦੇ ਵੀ ਕਣਕ ਬੀਜਣੀ ਆ ਫੇਰ ਉਹ ਜਿਹੜਾ ਵੀ ਢੰਗ ਅਪਣਾਉਂਦਾ ਵੀ ਫੇਰ ਅਸੀਂ ਉਹ ਕਿਸਾਨ ਦੇ ਨਾਲ ਖੜਾਂਗੇ ਚਾਹੇ ਉਹ ਜੇ ਅੱਗ ਲਾਉਂਦਾ ਫੇਰ ਉਹਦੇ 'ਚ ਵੀ ਖਲੋਵਾਂਗੇ ਪ੍ਰਸ਼ਾਸਨ ਨੂੰ ਕਹਾ ਕਿ ਭਈ ਜਾਂ ਤਾਂ ਉਹਦਾ ਪ੍ਰਬੰਧ ਕਰ ਲਓ ਜਾਂਾਂ ਚ ਪਰੇ ਹੋ ਜੇ ਪਰਚੇ ਜਾਂ ਜਰਮਾਨੇ ਕਰਨੇ ਬੰਦ ਕੀਤੇ ਜਾਣ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਬੈਠੇ ਆਂ ਹੈਰਾਨਗੀ ਦੀ ਗੱਲ ਆ ਪੀ ਚੇਅਰਮੈਨ ਮਾਰਕੀਟ ਕਮੇਟੀ ਨਾਲ ਗੱਲ ਹੋਈ ਆ ਪ੍ਰਸ਼ਾਸਨ ਅੰਦਰ ਬੈਠਾ ਆ ਜਦੋਂ ਅਸੀਂ ਆਏ ਆ ਉਦੋਂ ਸਾਨੂੰ ਕਹਿੰਦੇ ਵੀ ਸਾਡੇ ਨਾਲ ਗੱਲ ਕਰ ਲਓ ਅਜੇ ਤੱਕ ਅਸੀਂ ਡੀਗ ਰਹੇ ਆ ਕਿ ਕਦੋਂ ਪ੍ਰਸ਼ਾਸਨ ਆਉਂਦਾ ਜੇ ਜਥੇਬੰਦੀਆਂ ਨੇ ਕੋਈ ਸਖਤ ਐਕਸ਼ਨ ਲਿਆ ਫੇਰ ਇਹਨਾਂ ਗਾਣਾ ਬੇ ਸੜਕਾਂ ਰੋਕਦੇ ਜਾਂ ਦਫ਼ਤਰ ਦਾ ਘਰਾਉ ਕਰਦੇ ਆ ਅਸੀਂ 2 ਵਜੇ ਤੱਕ ਦਾ ਟਾਈਮ ਦਿੱਤਾ ਸੀਗਾ ਉਹ ਡੈਡ ਲਾਈਨ ਲਗਭਗ ਖਤਮ ਆ ਅਸੀਂ ਕੋਈ ਵੱਡਾ ਐਕਸ਼ਨ ਲਵਾਂਗੇ ਤੇ ਜਿਹਦੀ ਜ਼ਿੰਮੇਵਾਰੀ ਇਹ ਅੰਦਰ ਬੈਠੇ ਅਧਿਕਾਰੀ ਉਹਨਾਂ ਦੀ ਹੋਵੇਗੀ ਅੱਜ ਅਸੀਂ ਦੋ ਜਥੇਬੰਦੀਆਂ ਵੱਲੋਂ ਜਿਹੜੀ ਕਿਸਾਨਾਂ ਦੀ ਬਹੁਤ ਭਾਰੀ ਲੁੱਟ ਹੋ ਰਹੀ ਹੈ ਫੜੇਗਾ ਚੂੜੀਆਂ ਮੰਡੀ ਦੇ ਵਿੱਚ ਉਹਦੇ ਸਬੰਧ ਚ ਰੋਸ ਪ੍ਰਦਰਸ਼ਨ ਆਇਆ ਐ ਐਸ ਡੀ ਐਮ ਦਫ਼ਤਰ ਤੇ ਮਾਰਕੀਟ ਕਮੇਟੀ ਦੇ ਸਕੱਤਰ ਦੇ ਸਾਹਮਣੇ ਚੇਅਰਮੈਨ ਮਾਰਕੀਟ ਕਮੇਟੀ ਕਿਉਂਕਿ ਇਹਦੇ ਨਾਲ ਸਾਡੀ ਗੱਲ ਹੋਈ ਸੀ ਸ਼ਨੀਵਾਰ ਵੀ ਸਾਡੇ ਕਿਸਾਨਾਂ ਨੂੰ ਜਿਹੜੇ ਕੱਟ ਲੱਗ ਰਹੇ ਆ ਉਹ ਬੰਦ ਕੀਤੇ ਜਾਣ ਝੋਨੇ ਦੀ ਜਿਹੜੀ ਸੇਲ ਆ ਉਹ 17 ਤੋਂ 22 ਕੀਤੀ ਜਾਵੇ। ਪਤੰਗ ਦਾਣਿਆਂ ਦੀ ਗਿਣਤੀ ਜਿਹੜੀ ਆ ਉਹ ਵਧਾਈ ਜਾਵੇ। ਤੇ ਪਰਾ ਲਈ ਸਾੜਨ ਦੇ ਸਵਾ ਵਿੱਚ ਜਿਹੜੇ ਨਿਯਾਇਜ ਪਰਚੇ ਘਾਰੇ ਉਹ ਬੰਦ ਕੀਤੇ ਜਾਣ ਤੇ ਪਰਾ ਲਈ ਸਾਂਭਣ ਵਾਸਤੇ ਕਿਸਾਨ ਨੂੰ 200 ਰੁਪਇਆ ਬਾਊਂਸ ਜਿਹੜਾ ਦਿੱਤਾ ਜਾ। ਇਹ ਮੰਗਾਂ ਨੂੰ ਲੈ ਕੇ ਅਸੀਂ ਇੱਥੇ ਆਏ ਹੋਏ ਆ ਕਿ 11 ਵਜੇ ਤੋਂ ਪਹਿਲਾਂ ਸਾਡਾ ਧਰਨਾ ਚੱਲ ਰਿਹਾ। ਹੁਣ 2 ਤੋਂ ਉੱਪਰ ਹੋ ਗਿਆ ਟਾਈਮ। ਅਜੇ ਤੱਕ ਸਾਡੀ ਕੋਈ ਗੱਲਬਾਤ ਨਹੀਂ ਸੁਣ ਆਇਆ। ਤੇ ਟੀਵੀ ਤੇ ਪੰਜਾਬ ਸਰਕਾਰ ਰੌਲਾ ਪਾ ਰਹੀ ਆ ਕਿ ਸਰਕਾਰ ਜਿਹੜੀ ਆ ਪਿੰਡਾਂ ਤੋਂ ਚੱਲੂ। ਹੁਣ ਆ ਪਿੰਡਾਂ ਦੇ ਲੋਕ ਬੈਠੇ ਹੋਏ ਆ ਕਿ ਇਹਨਾਂ ਦੀ ਕਿਉਂ ਨਹੀਂ ਸੁਣੀ ਜਾ ਸਕਦੀ। ਹੁਣ ਅਸੀਂ ਅਗਲਾ ਐਕਸ਼ਨ ਜਿਹੜਾ ਉਹ ਤਿੱਖਾ ਕਰਾਂਗੇ। ਉਹਦੇ ਵਿੱਚ ਕਿਸੇ ਵੀ ਕਿਸਮ ਦਾ ਨੁਕਸਾਨ ਹੁੰਦਾ ਉਹਦੀ ਜ਼ਿੰਮੇਵਾਰ ਇੱਥੋਂ ਦੇ ਜਿਹੜੇ ਮੁੱਖ ਆਗੂ ਆ ਉਹ ਹੋਣਗੇ। ਅਸੀਂ ਹੁਣ ਅਗਲਾ ਐਕਸ਼ਨ ਕਰਾਂਗੇ ਤੇ ਸਾਡੀ ਮੰਗ ਆ ਕਿ ਸਾਡੀ ਆ ਕੇ ਪ੍ਰਸ਼ਾਸਨ ਇੱਥੋਂ ਦੇ ਸਰਕਾਰ ਦੇ ਨੁਮਾਇੰਦੇ ਉਹ ਗੱਲ ਸੁਣਨ ਤੇ ਉਹ ਹੱਲ ਕਰਨ। ਸ਼ਤਕਾਰਯੋਗ ਸਾਥੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਕਿਸਾਨ ਪਹਿਲਾਂ ਹੀ ਬੁਰੀ ਤਰ੍ਹਾਂ ਇਸ ਹੜ੍ਹ ਦੀ ਮਾਰ ਹੇਠ ਆਇਆ ਹੋਇਆ ਬਹੁਤ ਜ਼ਿਆਦਾ ਰਕਬਾ ਜੋ ਝੋਨੇ ਦਾ ਬਰਬਾਦ ਹੋ ਚੁੱਕਾ ਹੈ ਜੋ ਕਿਸਾਨ ਆਪਣੇ ਭਰਾ ਦੀ ਬਾਹ ਫੜਨ ਵਾਸਤੇ ਜਾਂ ਉਹਨਾਂ ਦੀ ਮਦਦ ਕਰਨ ਵਾਸਤੇ ਜਿਨ੍ਹਾਂ ਕਿਸਾਨਾਂ ਦਾ ਝੋਨਾ ਬਚਿਆ ਉਹਨਾਂ ਨੂੰ ਵੀ ਸਾਡਾ ਪ੍ਰਸ਼ਾਸਨ ਮੰਡੀ ਬੋਰਡ ਸੈਲਰਾਂ ਵਾਲੇ ਛਾਰੇ ਹੀ ਰਲ ਕੇ ਮਾਰ ਰਹੇ ਆ ਇਸ ਕਰਕੇ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆਂ ਮੀਡੀਆ ਦੇ ਥਰੂ ਕਿ ਘਰ ਤੋਂ ਘੱਟ ਜੇ ਸਾਡਾ ਇੱਕ ਭਰਾ ਬਚਿਆ ਉਹਨੂੰ ਉਹਦਾ ਪੂਰਾ ਮੁੱਲ ਦੇ ਕੇ ਉਹਦੇ ਘਰ ਦੇ ਉਹਦੇ ਪੈਸੇ ਜਾਣ ਉਹ ਦੂਸਰੇ ਕਿਸਾਨ ਦੀ ਬਾਹ ਫੜ ਸਕੇ ਇੱਕ ਨੂੰ ਤੇ ਬੇਵਕਤਾ ਹੜ ਮਾਰ ਗਿਆ ਜਿਹੜੀਆਂ ਸਰਕਾਰਾਂ ਨੇ ਆ ਭੇਜਿਆ ਦੂਸਰੇ ਨੂੰ ਸਾਡੀ ਮੰਡੀ ਬੋਰਡ ਦੇ ਅਧਿਕਾਰੀ ਜਾਂ ਸਾਡੇ ਛੈਲਰਾਂ ਵਾਲੇ ਨਾਲ ਰਲ ਕੇ ਮਾਰ ਰਹੇ ਆ ਜੋ ਗਰਦਾਸਪੁਰ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ BKU ਅਗਰਾਹ ਨੇ ਰਲ ਕੇ ਮੋਰਚਾ ਲਾਇਆ ਅਸੀਂ ਇਹ ਛਲਟ ਨੂੰ ਬਿਲਕੁਲ ਬਦਾਸ਼ਤ ਨਹੀਂ ਕਰਾਂਗੇ ਜੇਕਰ ਇਹ ਨਹੀਂ ਮੰਨਦੇ ਤੇ ਪਤਾਂਜੀ ਹੁਣੀ ਕਹਿ ਕੇ ਗਏ ਕਿ ਸਾਡਾ ਡੈਡ ਲਾਈਨ ਦਾ ਟਾਈਮ ਜਿਹੜਾ ਖਤਮ ਹੋ ਗਿਆ ਅਸੀਂ ਬੇਨਤੀ ਕਰਾਂਗੇ ਦੋਹਾਂ ਪੰਧਨ ਸਾਹਿਬਾਂ ਨੂੰ ਕਿ ਸਾਨੂੰ ਕੋਈ ਤੇਜ਼ ਐਕਸ਼ਨ ਦੇ ਕੇ ਇਸ ਘੋਲ ਦਾ ਮੁਖ ਹੁਣ ਦੂਸਰੇ ਪਾਸੇ ਨੂੰ ਕੀਤਾ ਜਾਏ ਤਾਂ ਕਿ ਟਾਈਮ ਬਹੁਤ ਹੋ ਗਿਆ 4 ਘੰਟੇ ਤੋਂ ਅਸੀਂ ਧਰਨਾ ਲਾ ਕੇ ਬੈਠੇ ਹਾਂ ਦਲਜੀਤ ਸਿੰਘ ਤਵਗੜ ਭਾਰਤੀ ਸਾਂਝਾ ਦਾ ਜਿਹੜਾ ਜਨਸਕਤ ਮੈਂ ਬੇਨਤੀ ਕਰਦਾ ਕਿ ਅੱਜ ਅਸੀਂ ਐਸਡੀਐਮ ਦਫ਼ਤਰ ਮੋੜੇ ਬੈਠੇ ਹੋਏ ਆ ਕਿਉਂਕਿ ਹਰ ਨਾਲ ਕੁਛ ਲੋਕ ਤੇ ਕਿਸਾਨਾਂ ਦਾ ਅੱਧਾ ਪੰਜਾਬ ਜਿਹੜਾ ਉਹ ਡੁੱਬ ਗਿਆ ਬਾਕੀ ਜਿਹੜੇ ਰਹਿੰਦੇ ਕਿਸਾਨ ਨੇ ਉਹਨਾਂ ਦੀ ਸ਼ਰ੍ਹਾਂ ਲੁੱਟ ਹੋ ਰਹੀ ਆ ਕਿਸਾਨਾਂ ਦੀ ਟੋਕੇ ਤੇ ਇਹੋ ਜਿਹੇ ਜਿਹੜੇ ਕਾਨੂੰਨ ਬਣਾਉਂਦੇ ਆਪਣੇ ਮਨਮਰਜ਼ੀ ਦੇ ਕਾਨੂੰਨ ਬਣਾਏ ਜਾ ਰਹੇ ਨੇ ਅੱਜ ਉਹਨਾਂ ਨੂੰ ਲੈ ਕੇ ਅਸੀਂ ਬੈਠੇ ਹੋਏ ਆ ਕਿਉਂਕਿ ਕਿਸਾਨ ਦੀ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ ਵੀ ਅੱਜ ਸਰਕਾਰ ਦਾ ਰੇਟ ਜਿਹੜਾ ਆ ਵਾ ਉਹ ਸਰਕਾਰੀ ਰੇਟ ਤੋਂ ਘੱਟ 200 ਰੁਪਈਆ ਤੇ ਕੱਟ ਰਹੇ ਨੇ ਇਸ ਕਰਕੇ ਸੇ ਬੇਨਤੀ ਕਰਦੇ ਵੀ ਕਿਸਾਨ ਦਾ ਜਿਹੜਾ ਹੱਕ ਉਹਨਾਂ ਕਿਸਾਨ ਦੱਤਿਆ ਜਾਵੇ। ਆ ਗੁਰਮੁਖਤ ਕਰਾ ਬਾਗ ਭਾਕਲਾਂ ਦੌਰ ਅੱਜ ਇੱਥੇ ਦਾਣਾ ਮੰਡੀ ਫਤਿਹਗੜ ਚੂੜੀਏ ਦੇ ਵਿੱਚ ਸਾਡੀ ਦੋਨਾਂ ਜਥੇਬੰਦੀ ਨੇ ਜਿਹੜਾ ਸਖਤਰ ਮਾਰਕੀਟ ਕਮੇਟੀ ਦੇ ਪ੍ਰੈਸ ਡਾਇਰੈਕਟਰ ਫਤਿਹਗੜ ਚੂੜੀਏ ਦੇ ਸਾਹਮਣੇ ਕਿਸਾਨਾਂ ਦੀ ਹੋਰ ਹੀ ਲੁੱਟ ਨੂੰ ਲੈ ਕੇ ਜਿਹੜਾ 150 ਤੋਂ ਲੈ ਕੇ 300 ਰੁਪਈਆ ਤੱਕ ਪ੍ਰਤੀ ਕਿਲੋ ਕੱਟ ਲਾਇਆ ਜਾ ਰਿਹਾ ਉਹਦੇ ਸਬੰਧ ਦੇ ਉਹਦੇ ਰੋਸ ਵਜੋਂ ਇੱਥੇ ਆਪਾਂ ਧੰਨ ਲਾਇਆ ਸੀ ਉਹ 70 ਮਾਰਕੀਟ ਕਮੇਟੀ ਨਾਲ ਗੱਲ ਵੀ ਸਾਡੇ ਸਾਥੀਆਂ ਦੀ ਬਿਲ ਹੋਈ ਪਰ ਉਹ 70 ਵਾਲੋ ਅਜੇ ਤੱਕ ਕੋਈ ਪਰਵਾਹ ਘਾਰਾ ਨਹੀਂ ਦਿੱਤਾ ਗਿਆ ਉਹਦੇ ਸਬੰਧ ਵਿੱਚ ਆਪਾਂ ਜਿਹੜਾ ਅੱਜ ਦਾ ਜਿਹੜਾ ਰੋਸ ਧੰਨ ਦੇਣ ਜਾ ਰਹੇ ਹਾਂ ਵੀ ਜਿਹੜਾ ਕਟਾ ਬੰਦ ਕੀਤਾ ਜਾਵੇ ਤੇ ਇਹ ਜਿਹੜੇ ਝੂਠੇ ਪਰਚੇ ਨਜਾਇਜ਼ ਕਿਸਾਨਾਂ ਦੇ ਪਾਏ ਜਾ ਰਹੇ ਪਰਾਲੀ ਦੇ ਸਬੰਧ ਵਿੱਚ ਸਰਕਾਰ ਉਹਨੂੰ ਸਾਂਮਣੇ ਵਾਸਤੇ 200 ਰੁਪਏ ਪ੍ਰਤੀ ਕਵਾਂਟਰ ਬਾਂਡ ਦੇ ਦੇ ਤੇ ਨਾਲ ਆਪਾਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਤੇ ਜਿਹੜਾ ਅੱਜ ਕਿਸਾਨ ਖੱਜਲ ਖਵਾਰ ਹੋ ਰਿਹਾ ਖਾਦ ਲੈਣ ਵਾਸਤੇ ਡੀਪੀ ਖਾਦ ਜਿਹੜੀ ਡੀਪੀ ਖਾਦ ਹੈ ਜਿਹੜੀ ਉਹ ਬਾਜ਼ਾਰ ਦੇ ਵਿੱਚ ਉਪਲਬਧ ਨਹੀਂ ਆ ਮੁੱਖ ਰੂਪ ਦੇ ਸਰਕਾਰ ਉਹ ਦਾਇਆ ਖਾਦ ਜਿਹੜਾ ਉਹਦਾ ਪ੍ਰਵਾਹ ਯੋਗ ਪ੍ਰਬੰਧ ਕਰੇ ਤੇ ਜਿਹੜੇ ਝੂਠੇ ਪਰਚੇ ਪਾਉਣੇ ਪਰਾਲੀ ਦੇ ਸਬੰਧ ਉਹ ਬੰਦ ਕੀਤੇ ਜਾਣ ਅ ਜਿਹੜਾ ਅੱਜ ਧਰਨਾ ਲਗਾਇਆ ਗਿਆ ਉਹਦੇ ਵਿੱਚ ਜੋ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਮੰਗ ਰੱਖੀ ਹੈ ਵੀ ਜੋ ਇੱਥੇ ਸਾਡੀਆਂ ਫਸਲਾਂ ਤੇ ਕੱਟ ਲਾ ਕੇ ਸਾਡਾ ਜਿਹੜੀ ਫਸਲ ਚੱਕੀ ਜਾਂਦੀ ਹੈ ਅਜੇ ਕੋਈ ਮਾਮਲਾ ਮੇਰੇ ਧਿਆਨ ਚ ਨਹੀਂ ਆਇਆ ਅਜੇ ਤੱਕ ਮੈਂ ਮੰਡੀਆਂ ਚ ਵਿజిਟ ਕਰਦਾ ਹਾਂ ਆਲਮੋਸਟ ਅਸੀਂ ਡੇਲੀ ਜਾ ਰਹੇ ਹਾਂ ਕਿਸਾਨਾਂ ਨਾਲ ਵੀ ਰابطਾ ਆੜਤੀਆਂ ਨਾਲ ਵੀ ਰابطਾ ਆੜਤੀਆਂ ਨੂੰ ਬੁਲਾ ਕੇ ਦੋ ਵਾਰ ਮੈਂ ਮੀਟਿੰਗ ਕਰ ਚੁੱਕਾ ਹਾਂ ਇਸ ਮਸਲੇ ਤੇ ਵੀ ਸਮਝਾਇਆ ਜਾ ਚੁੱਕਾ ਪਰੰਤੂ ਫੇਰ ਵੀ ਜੇ ਕੋਈ ਏਜੰਸੀ ਵਾਲਾ ਬੰਦਾ ਜਾਂ ਕੋਈ ਆੜਤੀ ਖਰਾਬ ਕਰਦਾ ਤਾਂ ਮੇਰੇ ਧਿਆਨ ਚ ਲਿਆਉਣਾ ਸੀ ਉੱਥੇ ਸਖਤ ਕਾਰ ਵੀ ਕਰਾਂਗੇ ਅਜੇ ਕੋਈ ਨਹੀਂ ਹੋਣ ਦਿੱਤਾ ਜਾਏਗਾ ਜਿਹੜਾ ਕਿਸਾਨਾਂ ਨਾਲ ਤੱਕਾ ਹੋਵੇ ਕਿਸੇ ਤਰ੍ਹਾਂ ਦੀ ਕੋਈ ਪ੍ਰੇਸ਼ਾਨੀ ਨਹੀਂ ਆਉਣੀ ਚਾਹੀਦੀ